ਇਸ ਰਿਆਸਤ ਵਿੱਚ ਧਾਰਮਿਕ ਸਦਭਾਵਨਾਵਾਂ ਅਤੇ ਧਾਰਮਿਕ ਇਕਜੁੱਟਤਾ ਦੀ ਵੀ ਇੱਕ ਵੱਖਰੀ ਮਿਸਾਲ ਹੈ। ਇੱਥੇ ਇੱਕੋ ਥਾਂ ਤੇ ਪੂਜਾ ਅਤੇ ਕੀਰਤਨ ਹੁੰਦਾ ਹੈ। ਬੇਸ਼ੱਕ ਇਹ ਕਿਲ੍ਹਾ ਦੋ ਸੌ ਪਚਵੰਜਾ ਸਾਲ ਪੁਰਾਣਾ ਹੈ, ਪਰ ਅੱਜ ਵੀ ਇਸ ਦੀ ਦਿੱਖ ਪਟਿਆਲਾ ਰਿਆਸਤ ਦੀ ਮਹਾਨਤਾ ਨੂੰ ਆਪਣੇ ਵਿੱਚ ਸਾਂਭੀ ਬੈਠੀ ਹੈ। ਇਸ ਕਿਲ੍ਹੇ ਦੀ ਰੌਣਕ ਅੱਖਾਂ ਲਈ ਇੱਕ ਤੋਹਫਾ ਹੀ ਸਮਝੋ। ਇਹ ਕਿਲ੍ਹਾ ਸ਼ਾਹੀ ਸ਼ਹਿਰ ਪਟਿਆਲਾ ਦਾ ਕੇਂਦਰ ਹੈ ਤੇ ਇਸ ਦੇ ਆਲੇ ਦੁਆਲੇ ਬਸੇ ਸ਼ਹਿਰ ਦੀਆਂ ਖੂਬੀਆਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਸ ਸ਼ਹਿਰ ਨੇ ਹਰ ਖੇਤਰ ਵਿੱਚ ਆਪਣੀ ਵਿਲੱਖਣ ਪਛਾਣ ਬਣਾਈ ਹੈ, ਚਾਹੇ ਉਹ ਸਿੱਖਿਆ ਹੋਵੇ, ਖੇਡਾਂ ਹੋਣ ਜਾਂ ਹੋਵੇ ਧਾਰਮਿਕ ਅਸਥਾਨ। ਸਭ ਤੋਂ ਖਾਸ ਗੱਲ ਇਹ ਕਿ ਪਟਿਆਲਾ ਦੀ ਪਹਿਚਾਣ ਨਾਲੇ, ਪਰਾਂਦੇ, ਜੁੱਤੀ, ਸੂਟ ਅਤੇ ਫੁਲਕਾਰੀ ਤੋਂ ਵੀ ਕੀਤੀ ਜਾਂਦੀ ਹੈ। ਦੁਨੀਆ ਭਰ ਵਿੱਚ ਵਸਦੇ ਲੋਕ ਪਟਿਆਲਾ ਦੀ ਇਸ ਪਹਿਚਾਣ ਤੋਂ ਰੂਬਰੂ ਹੋਣ ਲਈ ਇੱਥੇ ਆਉਂਦੇ ਨੇ। ਪਟਿਆਲੇ ਦੀ ਵੱਖਰੀ ਪਛਾਣ ਕਾਰਨ ਦਿੱਲੀ ਵਿੱਚ ਪਟਿਆਲਾ ਕੋਟ ਵੀ ਸਥਾਪਿਤ ਹੈ। ਸਭ ਤੋਂ ਖਾਸ ਗੱਲ ਮਹਾਰਾਜਾ ਪਟਿਆਲਾ ਦੀਆਂ ਤਿੰਨ ਸੌ ਪੈਂਹਠ ਰਾਣੀਆਂ। ਰਾਇਲ ਸਿਟੀ ਦੀ ਵਿਲੱਖਣ ਧਾਰਮਿਕ ਮਹੱਤਤਾ ਹੈ। ਮਹਾਰਾਜਾ ਪਟਿਆਲਾ ਨੇ ਆਪਣੇ ਰਾਜ ਵਿੱਚ ਹਰ ਧਰਮ ਨੂੰ ਬਰਾਬਰਤਾ ਦੇਣ ਲਈ ਵੀ ਅਹਿਮ ਭੂਮਿਕਾ ਨਿਭਾਈ ਹੈ। ਇਹ ਦੱਸਣਾ ਵੀ ਬਣਦਾ ਹੈ ਕਿ ਸ਼ਾਹੀ ਪਰਿਵਾਰ ਦੇ ਪੂਰਵਜਾਂ ਨੂੰ ਸਤਾਰਾਂ ਸੌ ਦੋ ਵਿੱਚ ਗੁਰੂ ਹਰਰਾਏ ਸਾਹਿਬ ਨੇ ਲੰਬੇ ਸਮੇਂ ਤੱਕ ਲੋਕਾਂ ਦੀ ਸੇਵਾ ਕਰਨ ਦਾ ਆਸ਼ੀਰਵਾਦ ਦਿੱਤਾ ਅਤੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੇ ਪੂਰਵਜ ਤ੍ਰਿਲੋਕ ਚੰਦ ਅਤੇ ਰਾਮਚੰਦ ਨੂੰ ਅੰਮ੍ਰਿਤ ਪਾਨ ਕਰਵਾ ਕੇ ਸਿੱਖੀ ਦੇ ਨਾਲ ਜੋੜਿਆ। ਮਹਾਰਾਜਾ ਪਟਿਆਲਾ ਨੇ ਹਿੰਦੂ ਧਰਮ ਨੂੰ ਰਾਜ ਵਿੱਚ ਵੱਖਰਾ ਥਾਂ ਦਿੱਤਾ ਅਤੇ ਬਣਾਇਆ ਬਦਰੀਨਾਥ ਮੰਦਿਰ। ਭਾਰਤ ਵਿੱਚ ਚਾਰ ਧਾਮ ਮੰਨੇ ਜਾਂਦੇ ਨੇ, ਜਿਨ੍ਹਾਂ ਦੇ ਦਰਸ਼ਨ ਕਰਕੇ ਬੰਦਾ ਮੋਕਸ਼ ਦੀ ਪ੍ਰਾਪਤੀ ਕਰ ਲੈਂਦਾ ਹੈ ਤੇ ਉਸ ਵਿੱਚੋਂ ਦੋ ਧਾਮ ਪਟਿਆਲਾ ਦੀ ਰਿਆਸਤ ਨੂੰ ਮਿਲੇ ਨੇ ਤੇ ਜਿੱਥੋਂ ਦੇ ਇੱਕ ਧਾਮ ਬਦਰੀਨਾਥ ਵਿੱਚ ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ। ਹੁਣ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਬਦਰੀਨਾਥ ਮੰਦਿਰ ਦੇ ਪੰਡਿਤ ਰਾਕੇਸ਼ ਕੁਮਾਰ ਜੀ। ਆਓ ਜਾਣਦੇ ਹਾਂ ਇਸ ਮੰਦਿਰ ਦੇ ਇਤਿਹਾਸ ਬਾਰੇ।
ये मंदिर बद्रीनाथ जी का मंदिर है जी। ये ये इंडिया में दो ही मंदिर हैं, एक उत्तरांचल में है, एक यहाँ पे है पटियाले के अंदर जी। बस दो ही मंदिर महाराज साहब ने बनाया था ये मंदिर। ये ये punjab सरकार के अंडर है ये बस मंदिर ये जी। इसकी ज़मीन भी अट्ठाईस किले छब्बीस किले कुछ मरे ज़मीन है इसकी कागज़ों में।
ये अभी ये साल बाद त्यौहार पर चलते हैं यहाँ पे। अक्षय तीज होगी, शिवरात्रि होगी, जन्माष्टमी होगी, बड़े धूमधाम से यहाँ मनाई जाती है जी।
ਇਹ ਤਾਂ ਸੀ ਬਦਰੀਨਾਥ ਮੰਦਿਰ, ਤੇ ਆਓ ਪਟਿਆਲਾ ਰਿਆਸਤ ਦੀਆਂ ਕੁਝ ਹੋਰ ਖੂਬਸੂਰਤ ਥਾਵਾਂ ਦੀ ਤੁਹਾਨੂੰ ਸੈਰ ਕਰਾਉਂਦੇ ਹਾਂ। ਆਓ ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਦਰੀਨਾਥ ਮੰਦਿਰ ਦੀ ਬਾਵੜੀ ਦਾ। ਮੰਨਿਆ ਜਾਂਦਾ ਕਿ ਪ੍ਰਾਚੀਨ ਸਮੇਂ ਵਿੱਚ ਇਸ ਬਾਵੜੀ ਰਾਹੀਂ, ਜੋ ਕਿ ਇੱਕ ਖੂਹ ਹੈ, ਇੱਥੋਂ ਪਾਣੀ ਭਰ ਕੇ ਲੈ ਕੇ ਜਾਇਆ ਜਾਂਦਾ ਸੀ। ਪਰ ਅੱਜ ਇਹ ਬਾਵੜੀ ਉਵੇਂ ਤਾਂ ਨਹੀਂ ਰਹੀ, ਪਰ ਆਪਣੇ ਆਪ ਵਿੱਚ ਇੱਕ ਡੂੰਘਾ ਇਤਿਹਾਸ ਸਾਂਭੀ ਬੈਠੀ ਹੈ। ਆਓ ਤੁਹਾਨੂੰ ਦਰਸ਼ਨ ਕਰਵਾਉਣੇ ਆ ਇਸ ਬਾਵੜੀ ਦੇ। ਬਦਰੀਨਾਥ ਮੰਦਿਰ ਦੀ ਵਿਲੱਖਣਤਾ ਅੱਜ ਵੀ ਕਾਇਮ ਹੈ। ਰਾਜ ਵਿਚਲੇ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਕੀਤੇ ਗਏ ਅਜਿਹੇ ਕਾਰਜਾਂ ਨੇ ਪਟਿਆਲਾ ਦੀ ਸ਼ਾਨ ਨੂੰ ਹੋਰ ਵਧਾ ਦਿੱਤਾ ਹੈ। ਤੇ ਹੁਣ ਅਗਲਾ ਕਦਮ ਕੇਦਾਰਨਾਥ ਮੰਦਿਰ ਵੱਲ, ਤੇ ਇਸ ਮੰਦਿਰ ਦਾ ਇਤਿਹਾਸ ਵੀ ਕੁਝ ਅਜਿਹਾ ਹੀ ਹੈ। ਇਸ ਦੀ ਉਸਾਰੀ ਵੀ ਮਹਾਰਾਜਾ ਪਟਿਆਲਾ ਨੇ ਉੱਤਰਾਖੰਡ ਵਿੱਚ ਬਣੇ ਕੇਦਾਰਨਾਥ ਮੰਦਿਰ ਦੀ ਤਰਜ਼ ਤੇ ਕਰਵਾਈ ਸੀ, ਜੋ ਕਿ ਦੇਸ਼ ਦੇ ਚਾਰ ਧਾਮਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ ਅਤੇ ਪਟਿਆਲਾ ਦੇ ਹਿੱਸੇ ਆਏ ਨੇ ਦੋ ਧਾਮ, ਬਦਰੀਨਾਥ ਅਤੇ ਕੇਦਾਰਨਾਥ ਮੰਦਿਰ। ਹੁਣ ਅਸੀਂ ਮੌਜੂਦ ਹਾਂ ਕੇਦਾਰਨਾਥ ਮੰਦਿਰ 'ਚ ਬਣੇ ਸ਼ਿਵਲਿੰਗ ਕੋਲ, ਤੇ ਇਸ ਸ਼ਿਵਲਿੰਗ ਦਾ ਕੀ ਇਤਿਹਾਸ ਹੈ ਤੇ ਕੀ ਖਾਸੀਅਤ ਹੈ, ਆਓ ਜਾਣਦੇ ਹਾਂ ਪੰਡਿਤ ਅਸ਼ਵਨੀ ਸ਼ਰਮਾ ਜੀ ਤੋਂ। ਪੰਡਿਤ ਜੀ, ਇਸ ਸ਼ਿਵਲਿੰਗ ਬਾਰੇ ਕਈ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਇੱਥੇ ਸ਼ਿਵਜੀ ਦੇ ਦਰਸ਼ਨ ਹੁੰਦੇ ਨੇ, ਇਸ ਬਾਰੇ ਸਾਨੂੰ ਕੁਝ ਦੱਸੋ।
हाँ जी, ਇੱਥੇ भगवान शिव जी के दर्शन जो श्रद्धा भाव से आता है उन्हें शिवलिंग में दर्शन नज़र आते हैं। तीन रूप ये नीचे की तरफ से आते हैं, एक रूप यहाँ ऊपर से मतलब बनता है जी भगवान जी का। ये तीनों के दर्शन साफ दर्शन हो, होते हैं जी। जब मतलब इस पे ऐसे जल चढ़ाने से, इसको साफ करने से कपड़े से, तो ये चमक जाते हैं और दर्शन होते हैं बहुत सुंदर जी। और यहाँ पर मंदिर में दोपहर को श्रृंगार होता है, रात को श्रृंगार होता है भगवान जी का। और शिवरात्रि वाले दिन यहाँ पर बहुत रश होता है और शिवरात्रि में चार पूजाएं होती हैं रात को और सारा दिन रात शिवरात्रि में मंदिर खुला रहता है जी। और जनता यहाँ बहुत संगत आती है और अच्छी मनोकामना अपनी पूरी होती है उनकी और आशीर्वाद लेके शंकर जी के जाते हैं और यहाँ पर दर्शन करते हैं शिवलिंग जी के। शंकर भगवान जी के रूप दिखाई देते हैं तीन जी भगवान जी।
ਕੇਦਾਰਨਾਥ ਮੰਦਿਰ 'ਚ ਬਣੇ ਸ਼ਿਵਲਿੰਗ ਦੀ ਵੀ ਆਪਣੀ ਇੱਕ ਮਹੱਤਤਾ ਹੈ। ਕਿਹਾ ਜਾਂਦਾ ਹੈ ਕਿ ਸ਼ਿਵਲਿੰਗ ਦਾ ਅੱਧਾ ਹਿੱਸਾ ਨੇਪਾਲ ਦੇ ਪਸ਼ੂਪਤੀ ਮੰਦਿਰ ਵਿੱਚ ਦਿਖਿਆ ਜਾਂਦਾ ਹੈ।
ਤੇ ਹੁਣ ਅਗਲਾ ਪੜਾਅ ਹੈ ਭਗਵਾਨ ਵਿਸ਼ਨੂੰ ਦੇ ਬਾਮਨ ਅਵਤਾਰ ਨੂੰ ਦਰਸਾਉਂਦਾ ਬਾਮਨ ਅਵਤਾਰ ਮੰਦਿਰ, ਜਿਸ ਦਾ ਇਤਿਹਾਸ ਦੇਸ਼ ਭਰ ਲਈ ਵਿਲੱਖਣ ਹੈ। ਇਤਿਹਾਸਿਕ ਬਾਮਨ ਅਵਤਾਰ ਮੰਦਿਰ ਦੀਆਂ ਦੀਵਾਰਾਂ ਤੇ ਕਈ ਮੂਰਤੀਆਂ ਉਕੇਰੀਆਂ ਹੋਈਆਂ ਨੇ, ਜਿਹੜੀਆਂ ਕਿ ਕਈ ਸੌ ਸਾਲਾਂ ਦਾ ਇਤਿਹਾਸ ਆਪਣੇ ਵਿੱਚ ਸੰਭਾਲੀ ਬੈਠੀਆਂ ਨੇ। ਕੀ ਨੇ ਉਹ ਮੂਰਤੀਆਂ? ਆਓ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਨੇ। ਇਹ ਮਾਤਾ ਕਾਲੀ ਦੇ ਦੋ ਰੂਪ, ਜਿਸ ਨੇ ਸ਼ਤਰੂਆਂ ਦਾ ਸਰਵਨਾਸ਼ ਕੀਤਾ ਸੀ। ਤੇ ਆਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਨੇ ਤ੍ਰਿਮੂਰਤੀ ਭਗਵਾਨ ਬ੍ਰਹਮਾ ਜੀ, ਇਹ ਨੇ ਆਦ ਸ਼ਕਤੀ ਤੇ ਇਹ ਨੇ ਭਗਵਾਨ ਵਿਸ਼ਨੂੰ। ਆਓ ਹੋਰ ਅੱਗੇ ਵਧਦੇ ਹਾਂ। ਇਹ ਨੇ ਵਰਾਹ ਅਵਤਾਰ ਤੇ ਇਹ ਨੇ ਭਗਵਾਨ ਹਨੂਮਾਨ। ਦੱਸਿਆ ਜਾਂਦਾ ਕਿ ਭਾਰਤ ਵਿੱਚ ਕੁੱਲ ਭਗਵਾਨ ਵਿਸ਼ਨੂੰ ਦੇ ਬਾਮਨ ਅਵਤਾਰ ਦੇ ਸਿਰਫ ਦੋ ਹੀ ਮੰਦਿਰ ਨੇ ਤੇ ਜਿਸ ਦਾ ਇੱਕ ਦੀ ਸਥਾਪਨਾ ਪਟਿਆਲਾ ਵਿੱਚ ਹੈ। ਕਈ ਸੌ ਸਾਲ ਪਹਿਲਾਂ ਬਣੇ ਇਸ ਮੰਦਿਰ ਵਿੱਚ ਇੱਕ ਆਪਣਾ ਹੀ ਇਤਿਹਾਸ ਲੁਕਿਆ ਹੋਇਆ ਹੈ। ਸੋ ਆਓ ਇਸ ਤੋਂ ਅੱਗੇ ਹੋਰ ਕੀ ਸੰਭਾਲਿਆ ਪਟਿਆਲਾ ਦੀ ਵਿਰਾਸਤ ਨੇ, ਆਓ ਲੱਭਦੇ ਹਾਂ। ਇਤਿਹਾਸਿਕ ਬਾਮਨ ਅਵਤਾਰ ਮੰਦਿਰ ਅਜਿਹਾ ਇਕਲੌਤਾ ਮੰਦਿਰ ਹੈ ਜਿੱਥੇ ਸਰੋਵਰ ਹੈ ਤੇ ਸਰੋਵਰ ਦਾ ਪਾਣੀ ਪਾਤਾਲ ਤੱਕ ਜਾਂਦਾ ਹੈ। ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ, ਇਹ ਜਾਣਨ ਲਈ ਅਸੀਂ ਗੱਲ ਕਰਾਂਗੇ ਮੰਦਿਰ ਦੇ ਜਨਰਲ ਸਕੱਤਰ ਸ਼ਾਮ ਲਾਲ ਜੀ ਨਾਲ। ਸ਼ਾਮ ਲਾਲ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਜਿਹੜਾ ਇੱਥੇ ਸਰੋਵਰ ਬਣਿਆ ਉਸ ਦਾ ਪਾਣੀ ਹੈ ਜਿਹੜਾ ਉਹ ਪਾਤਾਲ ਤੱਕ ਜਾਂਦਾ ਹੈ?
ਜੈ ਸ਼੍ਰੀ ਰਾਮ ਜੀ। ਜਿਹੜਾ ਇਹ ਮੰਦਿਰ ਬਹੁਤ ਇਤਿਹਾਸਿਕ ਮੰਦਿਰ, ਬਹੁਤ ਪੁਰਾਣਾ ਮੰਦਿਰ ਆ, ਸਦੀਆਂ ਪੁਰਾਣਾ ਮੰਦਿਰ ਆ। ਜੋ ਇਹਦਾ ਮਤਲਬ ਜਲ ਆ ਉਸ ਪਤਾਲ 'ਚ ਜਾਂਦਾ, ਬਿਲਕੁਲ ਸੱਚਾਈ ਆ। ਅਤੇ ਇੱਥੇ ਇੱਕ ਸਰੋਵਰ ਬਣਿਆ ਵਾ ਬਹੁਤ ਪੁਰਾਣਾ, ਅਤੇ ਮੰਦਿਰ ਦੇ ਅੰਦਰ ਕੋਈ ਸਰੋਵਰ ਨਹੀਂ, ਪਹਿਲੇ ਮੰਦਿਰ ਆ ਜੀ ਸਰੋਵਰ ਬਹੁਤ ਪੁਰਾਣਾ, ਸਦੀਆਂ ਪੁਰਾਣਾ ਮੰਦਿਰ ਬਣਿਆ ਵਾ। ਅਤੇ ਇੱਥੇ ਆਪਣੇ ਪਾਵਨ ਅਵਤਾਰ ਜੀ ਦੀ ਮੂਰਤੀ ਲੱਗੀ ਹੈ ਸੱਤ ਧਾਤੂ ਸਵਾ ਕੁਇੰਟਲ ਦੀ, ਠੀਕ ਹੈ ਨਾ ਜੀ। ਅਤੇ ਉਰੇ ਬਹੁਤ ਦੁਆਸੀ ਦਾ ਮੇਲਾ ਭਰਦਾ, ਬਹੁਤ ਦੁਨੀਆ ਹੁੰਮ ਹੁਮਾ ਕੇ ਪਹੁੰਚਦੀ ਹੈ, ਠੀਕ ਹੈ ਜੀ।
ਸੋ ਸ਼ਾਮ ਲਾਲ ਜੀ ਨੇ ਸਾਨੂੰ ਦੱਸਿਆ ਇਸ ਮੰਦਿਰ ਦੀ ਇਤਿਹਾਸਿਕ ਭੂਮਿਕਾ ਬਾਰੇ ਤੇ ਹੋਰ ਕੀ ਕੀ ਸੰਭਾਲੀ ਬੈਠਾ ਹੈ ਇਹ ਪਟਿਆਲੇ ਦੀ ਵਿਰਾਸਤ, ਆਓ ਤੁਹਾਨੂੰ ਉਹ ਸਭ ਦੇ ਨਾਲ ਵੀ ਜਾਣੂ ਕਰਵਾਉਂਦੇ ਹਾਂ। ਇਹ ਹੈ ਸ਼ਾਹੀ ਸ਼ਹਿਰ ਪਟਿਆਲਾ ਦਾ ਉਹ ਥਾਂ ਜਿੱਥੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੋਈ। ਇਸ ਦੇ ਪਿੱਛੇ ਵੀ ਇੱਕ ਬਹੁਤ ਵੱਡਾ ਇਤਿਹਾਸ ਹੈ। ਆਓ ਤੁਹਾਨੂੰ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦਾ ਇਹ ਸਰੋਵਰ ਉਹ ਸਰੋਵਰ ਹੈ ਜਿਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਸੀ ਕਿ ਜੇ ਕੋਈ ਵੀ ਇਨਸਾਨ ਪੰਜ ਮੱਸਿਆ ਜਾਂ ਬਸੰਤ ਪੰਚਮੀ ਵਾਲੇ ਦਿਨ ਇਸ ਜਗ੍ਹਾ ਤੇ ਇਸ਼ਨਾਨ ਕਰੇਗਾ, ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਇਸੇ ਦੇ ਚੱਲਦਿਆਂ ਪੰਜ ਮੱਸਿਆ ਤੇ ਬਸੰਤ ਪੰਚਮੀ ਵਾਲੇ ਹਰ ਮੌਕੇ ਤੇ ਇੱਥੇ ਲੋਕਾਂ ਦੀ ਉਮੜਦੀ ਭੀੜ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਉਹਨਾਂ ਦੇ ਮਨਾਂ ਵਿੱਚ ਇਸ ਗੱਲ ਨੂੰ ਲੈ ਕੇ ਕਿੰਨੀ ਸ਼ਰਧਾ ਭਾਵਨਾ ਹੈ। ਆਓ ਹੁਣ ਅਸੀਂ ਪਟਿਆਲਾ ਦੀ ਰਿਆਸਤ ਵਿੱਚ ਵਸਦੇ ਹੋਰ ਅਸਥਾਨਾਂ ਦਾ ਤੁਹਾਨੂੰ ਦੌਰਾ ਕਰਵਾਉਂਦੇ ਹਾਂ। ਅੱਜ ਅਸੀਂ ਜਿਸ ਜਗ੍ਹਾ ਤੇ ਮੌਜੂਦ ਹਾਂ, ਉਹ ਹੈ ਪਟਿਆਲੇ ਦੀ ਸ਼ਾਹੀ ਰਿਆਸਤ ਦਾ ਕਾਲੀ ਮਾਤਾ ਮੰਦਿਰ। ਕਾਲੀ ਕਲਕੱਤੇ ਵਾਲੀ, ਇਹ ਸ਼ਲੋਕ ਤਾਂ ਤੁਸੀਂ ਜ਼ਰੂਰ ਸੁਣਿਆ ਹੋਣਾ, ਜਿਸ ਵਿੱਚ ਕਾਲੀ ਮਾਤਾ ਨੂੰ ਕਲਕੱਤੇ ਵਾਲੀ ਦੱਸ ਕੇ ਸੰਬੋਧਨ ਕੀਤਾ ਜਾ ਰਿਹਾ ਹੈ। ਤੇ ਇਹ ਮੰਦਿਰ ਪਟਿਆਲੇ ਦਾ ਕਾਲੀ ਮਾਤਾ ਮੰਦਿਰ ਉਹੀ ਮੰਦਿਰ ਹੈ ਜਿੱਥੇ ਮਹਾਰਾਜਾ ਭੁਪਿੰਦਰ ਸਿੰਘ ਨੇ ਖੁਦ ਕਲਕੱਤੇ ਦੇ ਕਾਲੀ ਮਾਤਾ ਤੋਂ ਜੋਤ ਲਿਆ ਕੇ ਇੱਥੇ ਸਥਾਪਿਤ ਕੀਤੀ ਸੀ ਤੇ ਇਹ ਜੋਤ ਪਿਛਲੇ ਦੋ ਸੌ ਸਾਲਾਂ ਤੋਂ ਉਵੇਂ ਹੀ ਬਲਦੀ ਆ ਰਹੀ ਹੈ। ਤੇ ਹੋਰ ਇਸ ਮੰਦਿਰ ਦਾ ਕੀ ਇਤਿਹਾਸ ਹੈ, ਉਸ ਤੋਂ ਵੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਮਹਾਰਾਜਾ ਪਟਿਆਲਾ ਕਰਮ ਸਿੰਘ ਨੇ ਕਲਕੱਤੇ ਦੇ ਕਾਲੀ ਮਾਤਾ ਮੰਦਿਰ ਤੋਂ ਮੂਰਤੀ ਅਤੇ ਜੋਤ ਲਿਆ ਕੇ ਪਟਿਆਲਾ ਵਿੱਚ ਸਥਾਪਿਤ ਕੀਤੀ। ਇਹ ਦੱਸਣਾ ਬਣਦਾ ਹੈ ਕਿ ਕਾਲੀ ਮਾਤਾ ਮੰਦਿਰ ਦਾ ਨਿਰਮਾਣ ਮਹਾਰਾਜਾ ਭੁਪਿੰਦਰ ਸਿੰਘ ਦੇ ਸ਼ਾਸਨ ਕਾਲ ਵਿੱਚ ਪੂਰਾ ਹੋਇਆ। ਸਭ ਤੋਂ ਪਹਿਲਾਂ ਮੰਦਿਰ ਵਿੱਚ ਦਰਭੰਗਾ ਬਿਹਾਰ ਦੇ ਉਮੇਸ਼ ਝਾ ਨੂੰ ਬਤੌਰ ਪੁਜਾਰੀ ਨਿਯੁਕਤ ਕੀਤਾ ਗਿਆ। ਇਸ ਮੰਦਿਰ ਵਿੱਚ ਰਾਜ ਪਰਿਵਾਰ ਦੀ ਦੇਵੀ ਰਾਜ ਬ੍ਰਜੇਸ਼ਵਰੀ, ਭੈਰਵ, ਗਣਪਤੀ, ਸੂਰਿਆਦੇਵ ਅਤੇ ਸ਼ਿਵ ਪਰਿਵਾਰ ਦੇ ਮੰਦਿਰ ਵੀ ਸਥਾਪਿਤ ਹਨ।
ਮਾਲ ਰੋਡ ਤੇ ਬਣੀ ਪੀਰ ਬਾਬਾ ਰੋਡੇ ਸ਼ਾਹ ਅਤੇ ਆਰਿਆ ਸਮਾਜ ਤੇ ਪੀਰ ਲਾਲਾਂ ਵਾਲੇ ਦੀ ਮਜ਼ਾਰ ਵੀ ਕਾਫੀ ਅਹਿਮ ਨੇ। ਮਹਾਰਾਜਾ ਦੇ ਸੱਦੇ ਤੇ ਮਾਛੀਵਾੜਾ ਨਿਵਾਸੀ ਪੀਰ ਬਾਬਾ ਨੇ ਪਟਿਆਲਾ ਵਿੱਚ ਡੇਰੇ ਲਗਾਏ। ਇਹ ਹੈ ਪਟਿਆਲਾ ਦੇ ਮਾਲ ਰੋਡ ਤੇ ਬਣਿਆ ਪੀਰ ਬਾਬਾ ਰੋਡੇ ਸ਼ਾਹ ਦੀ ਮਜ਼ਾਰ। ਪੀਰ ਬਾਬਾ ਮਾਛੀਵਾੜੇ ਦੇ ਨਿਵਾਸੀ ਸੀ ਤੇ ਮਹਾਰਾਜਾ ਦੇ ਕਹਿਣ ਤੇ ਉਹ ਇੱਥੇ ਆ ਕੇ ਵਾਸ ਕਰਨ ਲੱਗ ਪਏ। ਇਸ ਮਜ਼ਾਰ ਤੇ ਮੰਨਿਆ ਜਾਂਦਾ ਕਿ ਜੇ ਕੋਈ ਵੀ ਆ ਕੇ ਸਜਦਾ ਕਰਦਾ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਪਟਿਆਲੇ ਦੀ ਗੱਲ ਹੋਵੇ ਤੇ ਸੰਗੀਤ ਦੀ ਗੱਲ ਨਾ ਹੋਵੇ, ਇਹ ਤਾਂ ਨਾਮੁਮਕਿਨ ਹੈ, ਕਿਉਂਕਿ ਪਟਿਆਲਾ ਵਿੱਚੋਂ ਹੀ ਤਾਂ ਸੰਗੀਤ ਦੀ ਉਪਜ ਹੋਈ, ਜੋ ਅੱਜ ਵੀ ਪਟਿਆਲਾ ਸੰਗੀਤ ਘਰਾਣੇ ਦੇ ਨਾਮ ਤੋਂ ਦੁਨੀਆ ਭਰ ਵਿੱਚ ਜਾਣੀ ਜਾਂਦੀ ਹੈ। ਪਟਿਆਲਾ ਸੰਗੀਤ ਘਰਾਣਾ ਦੀ ਸ਼ੁਰੂਆਤ ਉਸਤਾਦ ਮੀਆਂ ਕਾਲੂ ਖਾਨ ਤੋਂ ਮੰਨੀ ਜਾਂਦੀ ਹੈ। ਮਹਾਰਾਜਾ ਰਜਿੰਦਰ ਸਿੰਘ ਨੇ ਉਸਤਾਦ ਕਾਲੂ ਖਾਨ ਨੂੰ ਆਪਣਾ ਰਾਜ ਗਾਇਕ ਨਿਯੁਕਤ ਕੀਤਾ ਸੀ। ਇਸ ਤੋਂ ਬਾਅਦ ਉਸਤਾਦ ਆਸ਼ਿਕ ਅਲੀ ਖਾਨ ਅਤੇ ਬੜੇ ਗੁਲਾਮ ਅਲੀ ਖਾਨ ਸਾਹਿਬ ਨੇ ਪਟਿਆਲਾ ਘਰਾਣੇ ਨੂੰ ਨਵੀਆਂ ਬੁਲੰਦੀਆਂ ਦਿੱਤੀਆਂ। ਮੌਜੂਦਾ ਸਮੇਂ ਵਿੱਚ ਵੀ ਪਟਿਆਲਾ ਘਰਾਣੇ ਨੂੰ ਕਈ ਕਲਾਕਾਰ ਨਵੀਂ ਪਹਿਚਾਣ ਦੇਣ ਵਿੱਚ ਜੁਟੇ ਹੋਏ ਨੇ।